ਕਿ ਦੁਬੇ ਰੇਨ ਕਰਤੀ ਸੀ ਨਹੀਂ ਕਿਉਂ ਸਕੂਲ ਵੱਲੋਂ ਨਹੀਂ ਭੇਜਿਆ ਗਿਆ ਪਤਾ ਨਹੀਂ ਲੱਗਦਾ ਨਹੀਂ ਤੁਹਾਡਾ ਵੀ ਚਾਂਸ ਵੱਡਾ ਚਾਂਸ ਮਿਸ ਹੋ ਗਿਆ ਹਾਂਜੀ ਹਫ਼ਤੇ ਦੇ ਵਿੱਚ ਇੱਕ ਦਿਨ ਫਲ ਮਿਲਣਾ ਹੁੰਦਾ ਮਿਲਦਾ ਉਹ ਹਾਂਜੀ ਮਿਲਦਾ ਨਹੀਂ ਕਿੰਨਾ ਟਾਈਮ ਹੋ ਗਿਆ ਮਿਲੇ ਨੂੰ 6-7 ਮਹੀਨੇ ਹੋ ਗਏ ਬਿਡਡੇ ਮੀਨ ਦੇ ਵਿੱਚ ਤੁਹਾਨੂੰ ਫਰੂਟ ਮਿਲਦਾਗਾ ਕੋਈ ਫਲ ਨਹੀਂ ਹਾਂਜੀ ਨਹੀਂ 6 ਕ ਮਹੀਨੇ ਹੋ ਗਏ ਅੱਛਾ ਕੀ ਮਿਲੇ ਸੀ ਤੁਹਾਨੂੰ ਸਾਨੂੰ ਸੇਬ ਮਿਲੇ ਸੀ ਇਹ ਜਿ ਵਿਧਾਨ ਸਭਾ ਹਲਕਾ ਲਹਿਰਾ ਡਿਪੈਂਡ ਲਹਿਲ ਕਲਾ ਦੇ ਪ੍ਰਾਇਮਰੀ ਸਕੂਲ ਦੀ ਤਸਵੀਰ ਦੱਸਦੇ ਕਿ ਇਨਚਾਰਜ ਤੇ ਪਿੰਡ ਦੀ ਪੰਚਾਇਤ ਸਕੂਲ ਮੈਨੇਜਮੈਂਟ ਕਮੇਟੀ ਬੱਚਿਆਂ ਦੇ ਮਾਪਿਆਂ ਤੇ ਪਿੰਡ ਵਾਸੀਆਂ ਨੇ ਇਲਜ਼ਾਮ ਲਗਾਉਂਦਿਆਂ ਮਤਾ ਪਾਕੇ ਸਕੂਲ ਮੁਖੀ ਦੀ ਫਜ਼ਲੀ ਕਰਨ ਤੇ ਜਾਂਚ ਕਰਕੇ ਕਾਰਵਾਈ ਕਰਨ ਦੀ ਮੰਗ ਕਰ ਦਿੱਤੀ ਹੈ ਸਕੂਲ ਮੁਖੀ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਸ ਦੇ ਵੱਲੋਂ ਮਿੱਡੇ ਮੀਲ ਦੇ ਵਿੱਚ ਬੱਚਿਆਂ ਨੂੰ ਹਫ਼ਤੇ ਵਿੱਚ ਇੱਕ ਵਾਰ ਤੇ ਮਹੀਨੇ ਵਿੱਚ ਚਾਰ ਵਾਰ ਮਿਲਣ ਵਾਲਾ ਮਾਸਿਕ ਫਲ ਸਾਲ ਦੇ ਵਿੱਚ ਸਿਰਫ ਦੋ ਤੇ ਤਿੰਨ ਵਾਰ ਦਿੱਤਾ ਗਿਆ। ਉਹਨਾਂ ਕਿਹਾ ਕਿ ਸਕੂਲ ਮੁਖੀ ਨੇ ਜਿੱਥੇ ਮਿੱਡੇ ਮੀਲਸ ਕਪਲਾ ਕੀਤਾ ਹੈ ਉੱਥੇ ਹੀ ਜਲਾਪਤਰੀ ਖੇਡਾਂ ਲਈ ਲੱਥੋਏ ਸਕੂਲ ਦੇ ਚਾਰ ਬੱਚਾ ਨੂੰ ਖੇਡਾਂ ਚ ਭਾਗੀ ਲੈਣ ਦਾ ਨਾਂ ਦੇ ਜਾ ਕੇ ਵੱਡਾ ਨੁਕਸਾਨ ਕਰ ਦਿੱਤਾ। ਇਹ 25 ਸਟੇਟ ਪੱਧਰ نیشنل ਪੱਧਰ ਤੇ ਪਹੁੰਚਣ ਵਾਲੀ ਸੀ ਨਾਲ ਹੀ ਉਹਨਾਂ ਉਕਤ ਮਾਮਲੇ ਨੂੰ ਲੈ ਕੇ ਸਕੂਲ ਮੁਖੀ ਨਾਲ ਸਕੂਲ 'ਚ ਗੱਲ ਕਰਨ ਪੁੱਜੇ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਤੇ ਪਿੰਡ ਦੇ ਮਾਤਬਰ ਵਿਅਕਤੀਆਂ ਨੂੰ ਬੁਰਾ ਕਲਾ ਬੋਲਣ ਤੇ ਤੰਗਿਆ ਤੇ ਇਲਜ਼ਾਮ ਵੀ ਲਗਾਏ ਨੇ ਮੌਕੇ ਤੇ ਪੂਰਾ ਹੰਗਾਮਾ ਹੁੰਦਾ ਕੀ ਕਿਹਾ ਜਾਂਦਾ ਆਓ ਸੁਣਾ ਦਿੰਦੇ ਆ ਮੇਰਾ ਨਾਮ ਅਰਚਨੂਰ ਸਿੰਘ ਹੈ ਜੀ ਕਿਹੜੇ ਸਕੂਲ 'ਚ ਪੜਦਾ ਸਰਕਾਰੀ ਪ੍ਰਾਇਮਰੀ ਸਕੂਲ ਲਹਿਕਲਾ ਕਿ ਜਿਲ੍ਹਾ ਪੱਤਰੀ ਖੇਡਾਂ ਲਈ ਤੁਹਾਡੀ ਸਿਲੈਕਸ਼ਨ ਹੋਈ ਸੀ ਕਿਹੜੀ ਕਿਹੜੀ ਖੇਡ ਲਈ ਹੋਈ ਸੀ ਤੇ ਕਿੰਨੇ ਜਾਣੇ ਦੀ ਹੋਈ ਸੀ ਅਸੀਂ 4 ਜਾਣੇ ਆ ਮੇਰੀ ਤਾਂ ਮੇਰਾ ਨਾਮ ਅਰਜਨੂਰ ਸਿੰਘ ਹੈ ਮੇਰੀ ਐਥਲੀਟ ਤੇ ਲੌਂਗ ਜੰਪ ਚ ਰੇਸ ਹੋਈ ਸੀ ਪ੍ਰਭਜੋਤ ਉਹਦੀ ਐਥਲੀਟ ਤੇ ਲੌਂਗ ਜੰਪ ਚ ਹੋਈ ਸੀ ਆਮਨਦੀਪ ਆਮਨਦੀਪ ਦੀ ਰਲੇ ਚ ਹੋਈ ਸੀ ਹੈਰੀ ਹੈਰੀ ਵੀ 200 ਮੀਟਰ ਤੇ ਐਥਲੀਟ ਚ ਹੋਈ ਸੀ ਤੇ ਖੇਡਾਂ ਗਈ ਨਹੀਂ ਕਰਤੀ ਸੀ ਨਹੀਂ ਕਿਉਂ ਸਕੂਲ ਵੱਲੋਂ ਨਹੀਂ ਭੇਜਿਆ ਗਿਆ ਕਹ ਜਨੀਆ ਮੈਂ ਘਰ ਨੂੰ ਪਤਾ ਨਹੀਂ ਲੱਗਦਾ ਨਹੀਂ ਤੁਹਾਡਾ ਵੀ ਚਾਂਸ ਵੱਡਾ ਚਾਂਸ ਮਿਸ ਹੋ ਗਿਆ ਹਾਂਜੀ ਜਿੱਤ ਦੀ ਆਸ ਹੈ ਕਿ ਜਿੱਤ ਕੇ ਆਉਣੀ ਹਾਂਜੀ ਮੇਰਾ ਨਾਮ ਪ੍ਰਵਜਤ ਸਿੰਘ ਹੈ ਪ੍ਰਵਜਤ ਸਕੂਲ ਦੇ ਵਿੱਚ ਹੈ ਮਿੱਡੇ ਮੀਲ ਦੇ ਵਿੱਚ ਤੁਹਾਨੂੰ ਜਿਹੜਾ ਹਫ਼ਤੇ ਦੇ ਵਿੱਚ ਇੱਕ ਦਿਨ ਫਲ ਮਿਲਣਾ ਹੁੰਦਾ ਮਿਲਦਾ ਉਹ ਹਾਂਜੀ ਮਿਲਦਾ ਨਹੀਂ ਹਾਂਜੀ ਕਿੰਨਾ ਟਾਈਮ ਹੋ ਗਿਆ ਮਿਲੇ ਨੂੰ 6-7 ਮਹੀਨੇ ਹੋ ਗਏ ਜੀ ਮੇਰਾ ਨਾਮ ਜਰਚਨੂਰਾ ਜੀ ਮੇਰੀ 5th ਕਲਾਸ ਹੈ ਜੀ ਅੱਛਾ ਇੱਥੇ ਸਕੂਲ ਦੇ ਵਿੱਚ ਬਿਟਡੇ ਮੀਨ ਦੇ ਵਿੱਚ ਤੁਹਾਨੂੰ ਫਰੂਟ ਮਿਲਦਾਗਾ ਕੋਈ ਫਲ ਹਾਂਜੀ ਹਾਂਜੀ ਕਿੰਨਾ ਟਾਈਮ ਹੋ ਗਿਆ ਮਿਲ ਇਹਨੂੰ 6 ਮਿੰਟ ਹੋ ਗਏ ਜੀ ਅੱਛਾ 3 ਮਿੰਟਸ ਹੀ ਦੋ ਹੋਰ ਸਾਨੂੰ ਸੇਬ ਮਿਲੇ ਸੀ ਅੱਛਾ ਫੁਰਕੇ ਨਹੀਂ ਮਿਲੇ ਕਦੇ ਹਾਂਜੀ ਕੀ ਨਾਮ ਕੋ ਗੁਰਵਿੰਦਰ ਸਿੰਘ ਜੀ ਪਿੰਡ ਲੇਲਕਲਾ ਮਾਮਲਾ ਕੀ ਹੈ ਜਿਹੜਾ ਤੁਸੀਂ ਪ੍ਰਾਇਮਰੀ ਸਕੂਲ ਦੇ ਵਿੱਚ ਇਕੱਠੇ ਹੋਏ ਹੋ ਇੱਕ ਮਤਾ ਵੀ ਪਾਇਆ ਗਿਆ ਮੁੱਖ ਅਧਿਆਪਕਾ ਦੇ ਖਿਲਾਫ ਮਾਮਲਾ ਕੀ ਹੈ ਸਰ ਮਾਮਲਾ ਸਰ ਇਸ ਤਰ੍ਹਾਂ ਹੈ ਸਾਡੇ ਸਕੂਲ ਸਾਡੇ ਪਿੰਡ ਦਾ ਇੱਕ ਹੋਣਹਾਰ ਖਿਡਿਆਰੀ ਹੈ ਅਰਸ਼ਨੂਰ ਸਿੰਘ ਉਹ ਥਲੈਟਿਕ ਕਰਦਾ ਉਹਦੀ ਸਿਲੈਕਸ਼ਨ ਜ਼ਿਲ੍ਹਾ ਪੱਧਰੀ ਖੇਡਾਂ ਵਿੱਚ ਹੋਈ ਸੀ ਤੇ ਉਹਨਾਂ ਨੂੰ ਜਦੋਂ ਗੇਮਾਂ 'ਚ ਨਾਂ ਲਜਾਇਆ ਗਿਆ ਉਹਨਾਂ ਦੇ ਪੇਰੈਂਟ ਸਾਡੇ ਕੋਲ ਆਏਗੇ ਸਾਡੇ ਬੇਟੇ ਦੀਆਂ ਗੇਮਾਂ ਨੇ ਜਿਹੜੀਆਂ ਉਹ ਮਿਸ ਕਰਵਾ ਦਿੱਤੀਆਂ ਗਿਆ ਆਪਾਂ ਕਾਰਨ ਪਤਾ ਕਰਨੇ ਜਾ ਕੇ ਸਕੂਲ 'ਚ ਕੀ ਗੱਲਬਾਤ ਹੋਈ ਹੈ ਜਦੋਂ ਅਸੀਂ ਸਕੂਲ ਮੁਖ ਅਧਿਆਪਕ ਨੂੰ ਮਿਲਿਓ ਰਿਹਾ ਕੇ ਜਿਨ੍ਹਾਂ ਦੀ ਡਿਊਟੀ ਸੀ ਵੀ ਜੀ ਬੱਚੇ ਦੀਆਂ ਗੇਮਾਂ ਕਿਉਂ ਨਹੀਂ ਕਰਵਾਈਆਂ ਗਿਆ ਕਾਹਤੋਂ ਨਹੀਂ ਲੈ ਕੇ ਜਾਇਆ ਗਿਆ ਕੀ ਕਾਰਨ ਹੋਇਆ ਜਾਂ ਫਿਰ ਇਹਨਾਂ ਦੀ ਸਿਲੈਕਸ਼ਨ ਨਹੀਂ ਹੋਈ ਤਾਂ ਉਹਨਾਂ ਨੇ ਸਾਨੂੰ ਬਹੁਤ ਹੀ ਰੂਡ ਵੇਵ ਨਾਲ ਸਾਡੇ ਨਾਲ ਗੱਲਬਾਤ ਕਰੀ ਜਦੋਂ ਅਸੀਂ ਉਹਨਾਂ ਨੂੰ ਜਵ ਕਿਸ ਦੀ ਡਿਊਟੀ ਲੱਗੀ ਸੀ ਉਹਨਾਂ ਨਾਲ ਸਾਨੂੰ ਮਿਲਾ ਦਿਓ ਜਿਨ੍ਹਾਂ ਨੇ ਇਹਨੂੰ ਲੈ ਕੇ ਜਾਣਾ ਸੀ ਤਾਂ ਉਹਨਾਂ ਨੇ ਸਾਨੂੰ ਇੱਕੇ ਜਵਾਬ ਦਿੱਤਾ ਲਾਸਟ ਚ ਆ ਕੇ ਕਹਿੰਦੇ ਜੀ ਫਿਰ ਤੁਸੀਂ ਮੰਨ ਲਓ ਜੇ ਸਾਥੋਂ ਬੱਚਾ ਨਹੀਂ ਲੈ ਕੇ ਜਾਇਆ ਗਿਆ ਗੇਮਾ ਤੇ ਫਿਰ ਤੁਸੀਂ ਕੀ ਕਰੋਗੇ ਉਹ ਸਾਨੂੰ ਮਤਲਬ ਬਾਰ-ਬਾਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਜਿਸ ਦੀ ਵੀ ਡਿਊਟੀ ਸੀ ਉਹਨਾਂ ਨਾਲ ਗੱਲਬਾਤ ਕਰਵਾਓ ਤੇ ਸਾਨੂੰ ਮਤਲਬ ਕੋਈ ਸਪਸ਼ਟ ਜਵਾਬ ਦਿਓ ਮੈਂ ਮਤਲਬ ਕਾਰਨ ਕੀ ਬਣਾਂਗੇ ਬੱਚੇ ਚ ਬੱਚੇ ਨੂੰ ਗੇਮਾ ਤੇ ਕਿਉਂ ਨਹੀਂ ਲੈ ਕੇ ਜਾਇਆ ਗਿਆ ਤਾਂ ਉਹਨਾਂ ਨੇ ਸਾਨੂੰ ਧਮਕਾਨ ਦੀ ਵੀ ਕੋਸ਼ਿਸ਼ ਕੀਤੀ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲਬਾਤ ਕਰ ਰਹੇ ਹੋ ਮੈਨੂੰ ਸਵਾਲ ਜਵਾਬ ਕਰ ਰਹੇ ਹੋ ਮੈਂ ਤੁਹਾਡੇ ਦੇ ਕਾਨੂੰਨੀ ਕਾਰਵਾਈ ਕਰਵਾਉਂਗੀ। ਤੇ ਸਾਡੇ ਨਾਲ ਮਤਾਵਾਦ ਸੀ। ਅਸੀਂ ਨੇ ਮਤਲਬ ਅਸੀਂ ਕੋਈ ਚੀਜ਼ ਕਿ ਨਹੀਂ ਹੈਗੀ ਅਸੀਂ ਕਿਹਾ ਵੀ ਜੇ ਅਸੀਂ ਕੁਝ ਗਲਤ ਕਰ ਰਹੇ ਹਾਂ ਤੁਸੀਂ ਬੇਸ਼ੱਕ ਸਾਥੇ ਕਾਰਵਾਈ ਕਰਵਾ ਸਕਦੇ ਹੋ। ਫਿਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਵਕਤ ਜਵਾਬ ਨਹੀਂ ਦਿੱਤਾ। ਅਸੀਂ ਸਰਪੰਚ ਸਾਹਿਬ ਕੋਲ ਗਏ ਅਗਲੇ ਦਿਨ ਸਾਡੀਆਂ ਜਿਹੜੀਆਂ ਵੀ ਨਗਰ ਦੀਆਂ ਪੰਚਾਇਤਾਂ ਨੇ ਉਹਨਾਂ ਦਾ ਅਗਲੇ ਦਿਨ ਇਕੱਠ ਕਰਿਆ ਗਿਆ ਫਿਰ ਉਹ ਮਤਾ ਪਾਏਗੇ ਜੀ। ਕੀ ਕਾਰਵਾਈ ਕੀ ਲਿਖਿਆ ਉਹਦੇ ਵਿੱਚ ਕੀ ਮੰਗ ਕਰਦੇ ਹਾਂ? ਅਸੀਂ ਮੰਗ ਕਰਦੇ ਹਾਂ ਜੀ ਇੱਕ ਤਾਂ ਜਿਹੜਾ ਮਿੱਡੇ ਮਿਲ ਚ ਬਹੁਤ ਵੱਡਾ ਘਪਲਾ ਕਰਿਆ ਹੋਇਆ ਹੈ। ਸਾਰੇ ਸਾਲ ਦੇ ਫਰੂਟ ਤੇ ਜਿਹੜੇ ਪੈਸੇ ਨੇ ਹਰ ਹਫਤੇ ਜਿਹੜਾ ਫਰੂਟ ਆਉਂਦਾ ਕਦੇ ਵੀ ਬੱਚਿਆਂ ਨੂੰ ਫਰੂਟ ਨਹੀਂ ਮਿਲਿਆ ਸਿਰਫ ਇੱਕ ਸਾਲ 'ਚ ਤਿੰਨ ਦਿਨ ਫਰੂਟ ਦਿੱਤਾ ਤੇ ਉਹਦੀ ਕਾਨੂੰਨੀ ਜਾਂਚ ਦੀ ਅਸੀਂ ਅਰਜੀ ਵੀ ਪਾਈ ਹੋਈ ਹੈ ਉਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਅਸੀਂ ਇਸ ਟੀਚਰ ਨੂੰ ਸਾਡੇ ਸਕੂਲ 'ਚ ਨਹੀਂ ਰੱਖਣਾ ਚਾਹੁੰਦੇ ਕਿਉਂਕਿ ਜਿੰਨੇ ਵੀ ਪੇਰੈਂਟਸ ਨੇ ਉਹ ਕਹਿ ਕੇ ਗਏ ਹੈ ਜਿਹੜੇ ਚੰਗੇ ਐਥਲੀਟ ਨੇ ਜਾਂ ਉਰੇ ਬੱਚੇ ਕਰ ਰਹੇ ਹੈ ਕਿ ਅਸੀਂ ਆਪਦੇ ਨਾਮ ਖਟਵਾਵਾਂਗੇ ਬੱਚਿਆਂ ਦੇ ਜੇ ਆ ਇਸ ਸਕੂਲ 'ਚ ਰਹਿਣਗੇ ਹਾਂਜੀ ਕੀ ਨਾਮ ਹੈ ਜੀ ਡੈਜਿਗਨੇਸ਼ਨ ਕੀ ਹੈ ਤੁਹਾਡਾ ਸਕੂਲ ਚ ਮੈਂ ਰਜੇਸ਼ ਕੁਮਾਰ ਮੇਰਾ ਨਾਮ ਹੈ ਜੀ ਮੈਂ ਐਸਟਮਨ ਚਾਰਜ ਹਾਂ ਜੀ ਸਕੂਲ ਦਾ ਤੇ ਮੇਰੇ ਤੋਂ ਪਹਿਲਾਂ ਜਿਹੜੇ ਐਚਟੀ ਬੰਦਕੋਰ ਨੇ ਉਹ ਛੁੱਟੀ ਤੇ ਨਹੀਂ ਅੱਜ ਜੀ ਹਾਂਜੀ ਇੱਕ ਤੁਹਾਡੇ ਇੱਥੇ ਜਿਹੜੇ ਪੰਚਾਇਤ ਦੀ ਇਕੱਠੀ ਹੋਈ ਆ ਮੋਤਵਰ ਇਕੱਠੇ ਆਇਆ ਹੈ ਮਤਾ ਪਾਇਆ ਹੈ ਤੁਹਾਡੇ ਜਿਹੜੇ ਹੈੱਡ ਟੀਚਰ ਆ ਉਹਨਾਂ ਦੇ ਖਿਲਾਫ ਇਹਨੂੰ ਲੈ ਕੇ ਮਿਡਡੇ ਮੀਲ ਨੂੰ ਲੈ ਕੇ ਜਾਂ ਕੋਈ ਬੱਚਾ ਬਾਹਰ ਭੇਜਣਾ ਸੀ ਗੇਮਾਂ ਨੂੰ ਲੈ ਕੇ ਮਾਮਲਾ ਕੀ ਹੈ ਤੁਹਾਡਾ ਦੇਖੋ ਜੀ ਸਰ ਜਿਹੜੀ ਸਾਡੇ ਸਕੂਲ ਦੇ ਬੰਦਕੋਰ ਮੈਡਮ ਜੀ ਨੇ ਤੇ ਜੋ ਵੀ ਗੱਲਬਾਤ ਹੋਈ ਹੈ ਸਾਡੇ ਪਿੰਡ ਦੀ ਪੰਚਾਇਤ ਨੂੰ ਤੇ ਸਾਡੇ ਸਕੂਲ ਦੀ ਐਸਐਮਸੀ ਕਮੇਟੀ ਨੂੰ ਇਹਨੂੰ ਨਹੀਂ ਪਤਾ ਜੀ ਕੀ ਗੱਲ ਹੈ ਐਸਸੀ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ ਹਾਂਜੀ ਨਹੀਂ ਟੀਚਰੋ ਤੁਸੀਂ ਮਿਡਡੇ ਡੇ ਮੀਲ ਦਾ ਤੁਹਾਨੂੰ ਪਤਾ ਹੋਊ ਜਿਵੇਂ ਇਹਨਾਂ ਨੇ ਦੋਸ਼ ਲਾਇਆ ਕਿ ਜਿਹੜਾ ਇੱਕ ਹਾ ਮਹੀਨੇ ਦੇ ਵਿੱਚ ਚਾਰ ਵਾਰ ਫਰੂਟ ਮਿਲਣਾ ਚਾਹੀਦਾ ਉਹ ਕਹਿੰਦੇ ਸਾਲ ਦੇ ਵਿੱਚ ਵੀ ਚਾਰ ਵਾਰੀ ਮਸਾ ਮਿਲਦਾਗਾ ਦੇਖੋ ਸਰ ਉਸ ਚੀਜ਼ ਦੇ ਬਾਰੇ ਸਾਡੇ ਜਿਹੜੀ ਬਿਆਨਤਕੌਰ ਐਚਟੀ ਮੈਡਮ ਨੇ ਉਹਨਾਂ ਨੂੰ ਪਤਾ ਹੈ ਮੈਂ ਫਿਰ ਉਸੇ ਤਾਂ ਗੱਲ ਦੁਬਾਰਾ ਕਹਿ ਰਹੇ ਹਾਂ ਤੇ ਸਾਡੀ ਐਸਐਮਸੀ ਕਮੇਟੀ ਤੇ ਪਿੰਡ ਦੀ ਪੰਚਾਇਤ ਨੂੰ ਪਤਾ ਜੀ ਇਸ ਮਸ਼ੀਦੇ ਸਰ ਪਲੀਜ਼ ਕਲਾਸ ਪੜਾ ਰਹੇ ਹੋ ਤੁਸੀਂ ਹਾਂਜੀ ਸਰ ਪੜਾ ਰਹੇ ਹਾਂ ਜੀ ਤੁਹਾਡੀ ਕਲਾਸ ਦੇ ਵਿੱਚ ਫਰੂਟ ਮਿਲਦਾ ਹੈ ਮਿੱਡੇਡੇ ਮੀਨ ਚ ਸਾਲ ਚਾਹਤ ਕੀ ਸਰ ਫਰੂਟ ਮਤਲਬ ਕੀ ਦੋ ਵਾਰੀ ਮਿਲੇ ਮਤਲਬ ਦੋ ਜਾਂ ਤਿੰਨ ਵਾਰ ਬਈ ਇੱਕ ਸਾਲ ਇੱਕ ਸਾਲ ਉਹਦੀ ਵਜ੍ਹਾ ਕੀ ਫਿਰ ਸਰ ਉਹਦੀ ਵਜ੍ਹਾ ਸਾਡੀ ਜਿਹੜੇ ਬਿਆੰਤ ਕੋਰ ਐਚਡੀ ਮੈਡੋਂ ਨੂੰ ਨਹੀਂ ਪਤਾ ਜੀ ਇੱਕ ਜਿਹੜਾ ਬੱਚਾ ਦੱਸੇ ਸਕਦਾ ਦੱਸ ਰਿਹਾ ਕਹਿੰਦੇ ਉਹਨਾਂ ਨੇ ਜਿਲਾ ਪੱਦਰ ਤੇ ਖੇਡਣਾ ਸੀਗਾ ਪਰ ਸਕੂਲ ਦੀ ਲਾਪਰਵਾਹੀ ਕਰਕੇ ਜਿਹੜਾ ਉਹ ਉਹਨੂੰ ਖੇਡਣ ਦੇ ਵਿੱਚ ਲਜਾਇਆ ਨਹੀਂ ਗਿਆ ਉਹ ਇੱਕ ਮਤਲਬ ਵੱਡਾ ਮਿਸ ਹੋਇਆ ਉਹਦਾ ਬੱਚੇ ਦਾ ਉਥੋਂ ਸਰ ਉਹ ਦੇਖੋ ਜੀ ਉਸ ਬੱਚਾ ਸਾਡਾ ਰੇਸਾਂ 'ਚ ਜਾਣਾ ਸੀਗਾ ਜ਼ਿਲ੍ਹਾ ਬੱਧਰ ਤੇ ਰੇਸਾਂ ਦੇ ਵਿੱਚ ਤੇ ਉਹਦੇ ਬਾਰੇ ਸਾਰ ਤੁਹਾਨੂੰ ਉਹੀ ਕਿਹਾ ਸਾਡੇ ਗੁਰਿੰਦਰ ਸਿੰਘ ਜੀ ਨੇ ਤੇ ਸਰ ਬਲਕਾਰ ਸਿੰਘ ਜੀ ਨੇ ਤੇ ਜੋਗਰਾ ਸਿੰਘ ਨੇ ਪ੍ਰੈਕਟਿਸ ਕਰਾਈ ਸੀਗੀ ਉਹ ਬਿਆਨਤ ਕੋਰ ਜੀ ਨੇ ਬੱਚਾ ਨਹੀਂ ਭੇਜਿਆ ਕੀ ਗੱਲਬਾਤ ਉਹਨਾਂ ਹੋਈ ਹੈ ਤੇ ਉਹਨਾਂ ਨੂੰ ਹੀ ਪਤਾ ਸਾਰ ਐਸਵੀਸ਼ੇ ਬਾਰੇ ਮੈਨੇ ਐਸਵੀਸ਼ੇ ਬਾਰੇ ਜਿਆਦਾ ਜਾਣਕਾਰੀ ਨਹੀਂ ਹੈਗੀ ਕੀ ਨਾ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜਿੰਦ ਪਿੰਡ ਲੇਲਕਲਾ ਜਿਹੜਾ ਪਿੰਡ ਦੇ ਵਿੱਚ ਤੁਹਾਡੇ ਇੱਕ ਇਕੱਠ ਹੋਇਆ ਸੀਗਾ ਜਿੰਦ ਪ੍ਰਾਇਮਰੀ ਸਕੂਲ ਦੇ ਮੁਖ ਅਧਿਆਪਕ ਦੀ ਬਦਲੀ ਕਰਨ ਲੈ ਕੇ ਕਾਫੀ ਗੰਭੀਰ ਅਲਜਾਮ ਲਾਏ ਨੇ ਮਾਤਾ ਪਿਤਾ ਇਹ ਮਾਮਲਾ ਜੇ ਪਹਿਲਾਂ ਤਾਂ ਫਰੂਟਾਂ ਵਾਲਾ ਹੀ ਸਭ ਤੋਂ ਵੱਡਾ ਮਸਲਾ ਇਹ ਸੀਗਾ ਵੀ ਫਰੂਟ ਜਿੱਥੇ ਇੱਕ ਮਹੀਨੇ ਚ ਚਾਰ ਵਾਰੀ ਵੰਡਣੇ ਚਾਹੀਦੇ ਸੀਗੇ ਉਹ ਸਾਲ ਚ ਵੀ ਚਾਰ ਵਾਰੀ ਨਹੀਂ ਵੰਡੇ ਗਏ ਹੈਗੇ ਸਾਲ ਚ ਵੀ ਤਿੰਨ ਵਾਰੀ ਫਰੂਟ ਮਿ ਉਹ ਸਾਰਾ ਬਹੁਤ ਸਹਿਯੋਗੀ ਹੈ ਜਿਹੜਾ ਹੋਰ ਸਟਾਫ ਹੈ ਸਾਰਾ ਸਾਡੇ ਨਾਲ ਮਿਲ ਜੁਲ ਕੇ ਚੱਲਦਾ ਜਿਹੜੇ ਇੱਥੇ ਮਾਪੇ ਆਉਂਦੇ ਨੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਨੇ ਉਹਨਾਂ ਨਾਲ ਪੂਰੇ ਸਹਿਯੋਗ ਨਾਲ ਚੱਲਦਾ ਹੈ ਇਹ ਜਿਹੜੀ ਟੀਚਰ ਸੀ ਇਹਦਾ ਉਹਨਾਂ ਟੀਚਰਾਂ ਦੇ ਨਾਲ ਵੀ ਵਿਵਹਾਰ ਹੈ ਜਿਹੜਾ ਉਹ ਬਿਲਕੁਲ ਚੰਗਾ ਨਹੀਂ ਸੀਗਾ इवन ਜਿਹੜੇ ਬੱਚੇ ਕੋਈ ਇੱਥੇ ਦਸਤਾਰ ਸਜਾ ਕੇ ਆਉਣਾ ਚਾਹੁੰਦੇ ਸੀ ਹੁਣ ਜਿਹੜੇ ਬੱਚੇ ਹੋਗੇ 5ਵੀਂ ਕਲਾਸ ਚ ਹੋਗੇ ਹਨਾ ਉਹਨਾਂ ਦੇ ਕਿੰਤੂ ਪਰੰਤੂ ਕੀਤਾ ਜਾਂਦਾ ਸੀ ਤੁਸੀਂ ਪੱਕ ਕਿਉਂ ਬੰਨ ਕੇ ਆਉਨੇ ਹੋ ਤੁਸੀਂ ਐ ਕਿਉਂ ਕਰਦੇ ਹੋ ਠੀਕ ਹੈ ਨਾ ਯਾਨੀ ਕਿ ਹੋਰ ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸਾਨੂੰ ਲ ਦੇਸੀ ਕੀ ਆਪਣੀ ਨਿੱਜੀ ਰੰਜਿਸ਼ ਕਰਕੇ ਆਪਣਿਆਂ ਕਹਿੰ ਲੋ ਕੰਮ ਚੋਰੀ ਕਰਕੇ ਉਹਨਾਂ ਬੱਚਿਆਂ ਦੇ ਉਸ ਟੈਲੈਂਟ ਨੂੰ ਨਖਿਆਰਿਆ ਹੀ ਨਹੀਂ ਗਿਆ ਹੈਗਾ ਉਹ ਬੱਚੇ ਐਵੇਂ ਹੀ ਇੱਥੋਂ ਪਾਸ ਆਊਟ ਹੋ ਗਏ ਬਾਕੀ ਸੋ ਅਸੀਂ ਇਹ ਬੇਨਤੀ ਕਰਦੇ ਆਂ ਸਰਕਾਰ ਨੂੰ ਵੀ ਭਈ ਇਹੋ ਜੇ ਅਧਿਆਪਕ ਨੇ ਜਿਹੜੇ ਉਹਨਾਂ ਤੇ ਗੌਰ ਕੀਤੀ ਜਾਵੇ ਠੀਕ ਹੈ ਨਾ ਸਡੇ ਪਿੰਡ ਨੂੰ ਕੋਈ ਇਹੋ ਜਾਂ ਯੋਗ ਅਧਿਆਪਕ ਦਿੱਤਾ ਜਾਵੇ ਜਿਹੜਾ ਕਿ ਇਸ ਪ੍ਰਾਇਮਰੀ ਸਕੂਲ ਨੂੰ ਚਲਾਵੇ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ ਸਾਰੀ ਨਗਰ ਪੰਚਾਇਤ ਖੜੀ ਆ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਖੜੀਆਂ ਨੇ ਕਿਸਾਨੀ ਹੁੰਨੇ ਨੇ ਨਾ ਖੜੀਆਂ ਨੇ ਅਸੀਂ ਵੀ ਖੜੇ ਆਂ ਪਿੰਡ ਦੇ ਜਿੰਨੇ ਵੀ ਮੋਦਬਰ ਬੰਦੇ ਆਂ ਅਸੀਂ ਉਹਦਾ ਪੂਰਾ ਸਹਿਯੋਗ ਕਰਾਂਗੇ ਤੇ ਇੱਥੇ ਜਿੰਨੇ ਵੀ ਬੱਚੇ ਪੜ੍ਹਦੇ ਨੇ ਅਸੀਂ ਚਾਹੁੰਦੇ ਆਂ ਵੀ ਉਹਨਾਂ ਨੂੰ ਨਿਖਾਰ ਕੇ ਹਰ ਖੇਤਰ ਚ ਅੱਗੇ ਤੋਂ ਅੱਗੇ ਅਸੀਂ ਲੈ ਕੇ ਜਾਈਏ ਇਹ ਸਾ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਜਿਹੜੇ ਉਹ ਫਰੂਟ ਨੇ ਉਹ ਕਿੱਥੇ ਗਏ ਉਹਨਾਂ ਦਾ ਪੈਸਾ ਕਿੱਥੇ ਗਿਆ ਜਿਹੜੇ ਉਹ ਬੱਚੇ ਨੇ ਜਿਨ੍ਹਾਂ ਦਾ ਭਵਿੱਖ ਖਰਾਬ ਹੋ ਗਿਆ ਉਹਦੇ ਬਦਲੇ ਹੁਣ ਸਰਕਾਰ ਉਹਨਾਂ ਬੱਚਿਆਂ ਦੇ ਭਵਿੱਖ ਦੇ ਨਾਤੇ ਕੀ ਕਰ ਸਕਦੀ ਹੈ ਕਿਉਂਕਿ ਹੁਣ ਉਹਨਾਂ ਦਾ ਤਾਂ ਅੱਗੇ ਉਮਰ ਵੱਧ ਗਈ ਉਹਨਾਂ ਦੀ ਜਿਸ ਉਮਰ ਦੇ ਵਿੱਚ ਉਹ ਨੈਸ਼ਨਲ ਤੱਕ ਜਾ ਸਕਦੇ ਸੀਗੇ ਅੱਗੇ ਕੰਪੀਟੀਸ਼ਨ ਵੱਧ ਗਿਆ ਉਹਨਾਂ ਦਾ ਉਹਨਾਂ ਦਾ ਹੌਸਲਾ ਟੁੱਟ ਗਿਆ ਉਹਨਾਂ ਦਾ ਕੀ ਹੱਲ ਹੋ ਸਕਦਾ ਇਹ ਸਾਰੇ ਸਵਾਲ ਵੀ ਅਜੇ ਸਰਕਾਰ ਦੇ ਸਨਮੁਖ ਨੇ ਪ੍ਰਸ਼ਾਸਨ ਦੇ ਸਨਮੁਖ ਨੇ ਕੀ ਨਾਮ ਹੈ ਮੇਰਾ ਨਾਮ ਸੋਨੀ ਸਿੰਘ ਹੈ ਜੀ ਪਿੰਡ ਲੇਲਕਲਾਂ ਮੈਂ ਜੀ ਸੋ ਐਸਐਮਸੀ ਕਮੇਟੀ ਦਾ ਚੇਅਰਮੈਨ ਆ ਜੀ ਅੱਛਾ ਇੱਕ ਤੁਹਾਡੇ ਸਕੂਲ ਦਾ ਮਾਮਲਾ ਹੈ ਜਿਹੜਾ ਟੀਚਰ ਤੇ ਮੁਖ ਅਧਿਆਪਕਾ ਦੇ ਪ੍ਰਾਇਮਰੀ ਸਕੂਲ ਦੇ ਕੰਬੀਰ ਅਲੰਜਾਮ ਲਾਏ ਨੇ ਪੰਚਾਇਤ ਨੇ ਹਾਂਜੀ ਮਾਮਲਾ ਕੀ ਹੈ ਤੁਸੀਂ ਚੇਅਰਮੈਨ ਨੂੰ ਕੋਈ ਤੁਹਾਡੇ ਕੋਲੇ ਪਹਿਲਾਂ ਵੀ ਤੁਹਾਡੀ ਕੋਈ ਟੀਚਰ ਨਾਲ ਗੱਲ ਹੋਈ ਸੀ ਹਾਂਜੀ ਸਾਡੀ ਪਹਿਲਾਂ ਸ਼ੁਰੂ ਚ ਗੱਲਬਾਤ ਹੋਈ ਜਦੋਂ ਸਿਲੈਕਸ਼ਨ ਹੋਈ ਹੈ ਕਮੇਟੀ ਦੀ ਉਸ ਤੋਂ ਬਾਅਦ ਜਦੋਂ ਸਾਨੂੰ ਚੇਅਰਮੈਨ ਬਣਾ ਦਿੱਤਾ ਗਿਆ ਸਾਨੂੰ ਇੱਥੇ ਬਿਆਨਤਕੌਰ ਮੈਡਮ ਜੋ ਹੈੱਡ ਟੀਚਰ ਨੇ ਉਹ ਕਹਿੰਦੇ ਵੀ ਜਦੋਂ ਤੱਕ ਮੈਂ ਬਲਾਵਾ ਨਾ ਉਦੋਂ ਤੱਕ ਤੁਸੀਂ ਇੱਥੇ ਆਉਣਾ ਨਹੀਂ ਸਾਡੇ ਕੰਮ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਦੇਣੀ ਮੈਥੋਂ ਉਦੋਂ ਬਾਅਦ ਚਲੋ ਚੇਅਰਮੈਨ ਬਣ ਗਿਆ ਉਦੋਂ ਬਾਅਦ ਮੇਥੋਂ ਖਾਲੀ ਚੈੱਕਾਂ ਤੇ ਵੀ ਸਾਈਨ ਕਰਾਏ ਨਹੀਂ ਚਾਰਾਂ ਦੇ ਸਾਨੂੰ ਇੱਥੇ ਕੰਮਕਾਰ ਕਰਦੇ ਵਿੱਚ ਦਖਲ ਅੰਦਾਜ਼ੀ ਕਹਿੰਦੇ ਨਹੀਂ ਕਰੋ ਸਾਨੂੰ ਰੋਕਿਆ ਗਿਆ ਕਮੇਟੀ ਨੂੰ ਵੀ ਇੱਥੇ ਨਾ ਆਇਆ ਜਾਵੇ ਦੇ ਬਸਤੇ ਕਰਵਾਇਆ ਚੈੱਕਾਂ ਤੇ ਦਸਤਖਤ ਵੀ ਨਹੀਂ ਉਹ ਕਹਿੰਦੇ ਵੀ ਬੈਂਕ ਦੇ ਵਿੱਚ ਲੋਡ ਹੈ ਜੀ ਅਸੀਂ ਕਿ ਆ ਵੀ ਖਾਲੀ ਚੈੱਕ ਕਰਦੇ ਸੀ ਸੈਂ ਨਹੀਂ ਕਰਦੇ ਉਹ ਕਹਿੰਦੀ ਬੈਂਕ ਦੇ ਵਿੱਚ ਲੋਡ ਹੈ ਤਾਂ ਚੈੱਕ ਦੇ ਸਾਈਨ ਕਰੋ ਮੈਂ ਨਵਾਂ ਸੀਗਾ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਸੀ ਤਾਂ ਮੈਂ ਚੈੱਕ ਦੇ ਸਾਈਨ ਕਰਤੀ ਸੀ ਪੁਰਾਣੇ ਜਿਹੜਾ ਹੁਣ ਮਾਮਲਾ ਹੋਇਆਗਾ ਮਤਲਬ ਇੱਥੇ ਸਕੂਲ ਦੇ ਵਿੱਚ ਬਦਲੀ ਨੂੰ ਲੈ ਕੇ ਮਤਾ ਪਾਤਾ ਲੋਕ ਇਕੱਠੇ ਹੋਣੇ ਪਿੰਡ ਦੇ ਬਾਰੇ ਇਹ ਮਤਾ ਤਾਂ ਪਾਇਆ ਜੀ ਦੇਖੋ ਸਟੇਟ ਪੱਧਰ ਤੇ ਹੁਣ ਗੇਮਾਂ ਹੋ ਰਹੀਆਂ ਸੀ ਜੀ ਉਹਨਾਂ ਦੇ ਪੇਰੈਂਟਸ ਮਤਲਬ ਆਏ ਵੀ ਸਾਡੇ ਬੱਚੇ ਗਏ ਨਹੀਂ ਹੈਗੇ ਗੇਮਾਂ ਦੇ ਵਿੱਚ ਗਏ ਨਹੀਂ ਹੈਗੇ ਤਾਂ ਅਸੀਂ ਆ ਕੇ ਪੰਜ ਸੱਤ ਪੇਰੈਂਟਸ ਨੂੰ ਨਾਲ ਲੈ ਕੇ ਕਮੇਟੀ ਆਈ ਇੱਥੇ ਗੱਲਬਾਤ ਮੈਡਮ ਨਾਲ ਕੀਤੀ ਕਿ ਜਿਹੜੇ ਟੀਚਰਾਂ ਨੂੰ ਡਿਊਟੀ ਲਾਈ ਸੀ ਵੀ ਉਹ ਕਾਹਦੇ ਨਹੀਂ ਗਏ ਤੇ ਕੀ ਗੱਲਬਾਤ ਹੋ ਗਈ ਅਸੀਂ ਕਿਹਾ ਵੀ ਤੁਸੀਂ ਟੀਚਰਾਂ ਨੂੰ ਬੁਲਾ ਦਿਓ ਇਹਨਾਂ ਨੇ ਟੀਚਰਾਂ ਨੂੰ ਨਹੀਂ ਬੁਲਾਇਆ ਸਾਡੇ ਨਾਲ ਗਲਤ ਵਿਵਹਾਰ ਕੀਤਾ ਇਹਨਾਂ ਨੇ ਹੁਣ ਮੈਂ ਕੀ ਕਰਦਿਆਂ ਹੁਣ ਅਸੀਂ ਜਦੋਂ ਆ ਕੇ ਇੱਥੇ ਚੈੱਕ ਅਪ ਕਰਿਆ ਸਾਰਾ ਦੇਖਿਆ ਫਿਰ ਮਿਡੇ ਮੀਲ ਦੇ ਵਿੱਚ ਹੀ ਬਹੁਤ ਜ਼ਿਆਦਾ ਕਬਲਾ ਹੋ ਰਿਹਾ ਸੀਗਾ ਅਸੀਂ ਦੇਖਿਆ ਆ ਕਿ ਫਰੂਟ ਮਹੀਨੇ ਚ ਚਾਰ ਵਾਰੀ ਮਿਲਣਾ ਚਾਹੀਦਾ ਹੈਗਾ ਬਲਕਿ ਇਹ ਸਾਲ ਦੇ ਵਿੱਚ ਤਿੰਨ ਵਾਰੀ ਮਿਲ ਰਿਹਾ ਹੈਗਾ ਇਹਦਾ ਮਿੱਡੇ ਮੀਲ ਦੇ ਵਿੱਚ ਬਹੁਤ ਜ਼ਿਆਦਾ ਘਬੜਾ ਹੋ ਰਿਹਾਗਾ ਇੱਥੇ ਮਹੀਨੇ ਦੇ ਵਿੱਚ ਖੀਰ ਚਾਰ ਵਾਰੀ ਬਣਨੀ ਚਾਹੀਦੀ ਹੈ ਮਹੀਨੇ ਦੇ ਵਿੱਚ ਇੱਕ ਵਾਰੀ ਖੀਰ ਬਣਦੀ ਹੈ ਤੁਸੀਂ ਆ ਕੇ ਚੈੱਕ ਨਹੀਂ ਕਰਿਆ ਕਦੇ ਪਹਿਲਾਂ ਅਸੀਂ ਪਹਿਲਾਂ ਚੈੱਕ ਕੀਤਾ ਨਹੀਂ ਸੀ ਇਹ ਕਹਿੰਦੇ ਵੀ ਆਉਣਾ ਨਹੀਂ ਹੈਗਾ ਫਿਰ ਮੈਂ ਕੁਦਰਤੀ ਆ ਗਿਆ ਇੱਥੇ ਚੈੱਕ ਕਰ ਮਾ ਚਲੋ ਦੇਖਦੇ ਚੈੱਕ ਤਾਂ ਕਰੀਏ ਜਾ ਕੇ ਕੀ ਮੰਗ ਕਰਦੇ ਹਾਂ ਸਰ ਜੀ ਅਸੀਂ ਮੰਗ ਕਰਦੇ ਆ ਵੀ ਇਹ ਟੀਚਰ ਨੇ ਜਿਹੜੇ ਇੱਥੋਂ ਨਾਰੈਣ ਇਹ ਨੇ ਜੇ ਇੱਥੇ ਰਹਿਣਗੇ ਤਾਂ ਇੱਥੇ ਸਕੂਲ ਦਾ ਵਿਖਿਆ ਜੋ ਖਰਾਬ ਹੋਊਗਾ ਸਾਡੀ ਮੰਗ ਹੈ ਵੀ ਇਹਨਾਂ ਦੀ ਇੱਥੋਂ ਬਦਲੀ ਹੋਈ ਜਾਵੇ ਜੇ ਅਖਰਬ ਬਦਲੀ ਨਹੀਂ ਕਰਾਉਂਦੇ ਹਲੇ ਟਾਈਮ ਲੱਗਦਾਗਾ ਤਾਂ ਡੈਪੂਟੇਸ਼ਨ ਤੇ ਇਹਨਾਂ ਨੂੰ ਭੇਜਿਆ ਜਾਵੇ। ਅਰਜਿੰਦਰ ਕਮੂ। ਜੀ ਜੀ ਸੁਣਦੀ ਹੈ ਸਰ। ਕੀ ਕੀ ਲੈ ਰਾ? ਲੇਲਕਲਾ ਜਿਹੜਾ ਪ੍ਰਾਇਮਰੀ ਸਕੂਲ ਦਾ ਮਾਮਲਾ ਸਾਹਮਣੇ ਆਇਆ ਹੈ ਕਿ 1 ਸਾਲ ਦੇ ਵਿੱਚ ਮੈਡਮ ਨੇ ਸਿਰਫ 2-3 ਵਾਰ ਫਾਲ ਦਿੱਤਾ ਹੈ। ਬੱਚਿਆਂ ਨੂੰ ਮਿੰਦੇ ਮਿੰਦੇ ਵਿੱਚ ਖਾਣ ਲਈ ਜਿਹੜਾ ਕਿ ਮਹੀਨੇ ਦੇ ਵਿੱਚ 4 ਵਾਰ ਮਿਲਣਾ ਚਾਹੀਦਾ। ਇਹ ਸਾਡੇ ਲਈ ਲਿਖਤੀ ਰੂਪ ਚ ਅਜੇ ਅ ਸ਼ੁੱਕਰਵਾਰ ਆਇਆ ਹੈ ਕਿ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਤੇ ਇਹਦੀ ਜੋ ਵੀ ਕਾਰਵਾਈ ਬਰੂ ਕੋ ਕੀਤੀ ਲੋ ਤੇ ਇੱਕ ਬੱਚਾ ਸੀਗਾ ਜਿਹੜਾ ਫਲੈਟ ਦੇ ਵਿੱਚ ਸਲੈਕਟ ਹੋਇਆ ਸੀ ਜ਼ਿਲੇ ਲਈ ਹਾਂਜੀ ਉਹਨੂੰ ਵੀ ਖੇਡਰ ਦੇ ਲਈ ਨਹੀਂ ਭੇਜਿਆ ਗਿਆ ਇਤੋਂ ਤੱਕ ਕਿ ਪੰਚਾਇਤ ਨੇ ਮਤਾ ਵੀ ਪਾਤਾ ਕਿ ਇਸ ਟੀਚਰ ਨੂੰ ਤੋਂ ਬਦਲੇ ਜਾਵੇ ਜੇ ਉਹ ਗੱਲ ਕਰਨ ਆਏ ਉਹਨਾਂ ਦੇ ਨਾਲ ਵੀ ਕਾਫੀ ਰਾਤ ਬੋਲਦੇ ਹੋ ਸਰਕਾਰੀ ਪੱਧਰ ਮੰਦੀਨਾ ਪੜਤਾਲ ਹੋਊਗੀ ਸਾਡੇ ਵੱਲੋਂ ਲਿਖਤੀ ਰੂਪ ਚ ਆ ਚੁੱਕਿਆ ਤੇ ਡੀਓ ਮੈਡਮ ਨਾਲ ਅਸੀਂ ਲਿਖਤੀ ਰੂਪ ਚ ਭੇਜ ਚੁੱਕਿਆ ਇਸ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੋਊਗੀ ਸਾਨੂੰ ਦੱਸਿਓ ਪਿਛਲੇ ਸਾਲ ਦੇ ਵਿੱਚ ਕਦੇ ਤੁਸੀਂ ਵੀ ਚੈੱਕ ਕੀਤਾ ਜੀ ਪਹਿਲਾਂ ਨਹੀਂ ਕੋਈ ਕਿਸੇ ਤਰ੍ਹਾਂ ਦਾ ਪਤਾ ਲੱਗਿਆ ਜਿਵੇਂ ਬੱਚਾ ਨਹੀਂ ਪਹਿਲਾਂ ਕਦੇ ਸਾਨੂੰ ਕੋਈ ਸ਼ਿਕਾਇਤ ਨਹੀਂ ਸੀ